ਆਹ ਵਾਲਾ ਡਿਜ਼ਾਈਨ ਸਾਡੇ ਸਟੋਰ ਦਾ ਉਹ ਡਿਜ਼ਾਈਨ ਹੈ ਜੀ, ਮਤਲਬ ਵੀ ਜੇ ਕਿਸੇ ਵੀ ਕਸਟਮਰ ਅੱਗੇ ਇਹ ਓਪਨ ਹੋ ਜੇ, ਜਿਨ੍ਹਾਂ ਨੇ ਵੈਡਿੰਗ ਦੇ ਸੂਟ ਲੈਣੇ ਹੁੰਦੇ ਆ ਜਾਂ ਦਾਜ ਵਰੀ ਦੇ ਸੂਟ ਲੈਣੇ ਹੁੰਦੇ ਆ, ਆਹ ਸੂਟ ਜਦੋਂ ਓਪਨ ਕਰਦੇ ਆ ਕੋਈ ਵੀ ਕਸਟਮਰ ਛੱਡ ਕੇ ਨਹੀਂ ਜਾਂਦਾ। ਉਹ ਆਰਟੀਕਲ ਆ ਮੇਰੇ ਸਟੋਰ ਦਾ ਔਰ ਇਹ ਹਮੇਸ਼ਾ ਮੇਰੇ ਕੋਲੋਂ ਵੇਟਿੰਗ ਦੇ ਵਿੱਚ ਚੱਲਦਾ। ਸਭ ਤੋਂ ਸੋਹਣਾ ਆਰਟੀਕਲ। ਫਾਈਨਲੀ ਆਪਾਂ ਦਸ ਕਲਰ ਆਪਾਂ ਰੈਡੀ ਕਰਵਾ ਲਏ ਦੁਬਾਰਾ ਇਹਦੇ 'ਚ। Super hit article, most trending article, Punjabi traditional ਫਰਖਾ ਫਰਖਾਬਾਦੀ article ਆ ਇਹ। ਸੋ ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ। ਸੋ ਚੈੱਕ ਕਰੋ ਜੀ, ਇਹਦੀ ਪਹਿਲਾਂ ਤਾਂ ਸ਼ਰਟ ਚੈੱਕ ਕਰੋ, ਫੁੱਲ ਹੈਵੀ ਦੁਪੱਟਾ ਹੋਊਗਾ ਇਹਦੇ ਨਾਲ, ਪੂਰਾ ਘੇਰਾ ਘੇਰਾ ਸਾਰਾ ਹੈਵੀ ਬਣਾ ਹੋਇਆ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਹੈ, ਪਿਓਰ ਕਰੇਪ ਦੀ ਬਾਟਮ ਹੈ, ਮੋਰ ਪੰਖੀ ਰਾਮਾ ਗ੍ਰੀਨ ਕਲਰ ਮੈਂਨੇ ਓਪਨ ਕਰਿਆ ਆ। ਇਸ ਦਾ ਬਾਟਮ ਤੇ ਵਰਕ ਆਏਗਾ ਔਰ ਆ ਆ ਰਿਹਾ ਇਸ ਦਾ ਦੁਪੱਟਾ। ਜੇ ਤੁਸੀਂ ਵੈਡਿੰਗ ਦੇ ਸੂਟ ਬਣਾਉਣੇ ਆ ਨਾ, ਤਾਂ ਮੇਨ ਸੂਟ ਹੈ, ਇਹਨੂੰ ਇਹਨੂੰ ਨਾ ਛੱਡਿਓ ਬਸ, ਇਹ ਛੱਡਦਾ ਵੀ ਨਹੀਂ ਕੋਈ, ਇਹੋ ਜਿਹਾ ਆਰਟੀਕਲ ਹੈ। ਸੋ ਆ ਚੈੱਕ ਕਰੋ ਇਹਦਾ ਦੁਪੱਟਾ, ਦੁਪੱਟਾ ਵੀ ਬੜਾ ਲਾਜਵਾਬ ਹੈ। ਹੁਣ ਰੰਗ ਚੈੱਕ ਕਰ ਲਓ, ਜਿਹੜਾ ਰੰਗ ਤੁਹਾਨੂੰ ਆਰਡਰ ਕਰਨਾ ਜਲਦੀ ਜਲਦੀ ਆਰਡਰ ਪਲੇਸ ਕਰ ਲਿਓ। ਆ ਆ ਰਿਹਾ ਜੀ ਮਜੰਟਾ ਕਲਰ। ਸਾਡੇ ਦੋ ਨੰਬਰ ਆ ਬੁਕਿੰਗ ਵਾਲੇ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ, ਜ਼ੀਰੋ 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 ਚੁਰਾਸੀ, ਆਹੀ ਦੋ ਨੰਬਰ ਤੇ ਬੁਕਿੰਗ ਹੋਣੀ ਹੈ। ਫੇਕ ਪੇਜਾਂ ਵਾਲੇ ਤੋਂ ਬਚ ਕੇ ਰਹੋ, ਆਪਣਾ ਵੀਡੀਓ ਕਾਲ ਤੇ ਵੈਰੀਫਾਈ ਕਰਕੇ ਆਰਡਰ ਕਰੋ। ਚੈੱਕ ਕਰੋ ਕਲਰ, ਮਹਿਰੂਨ, ਪਿੰਕ, ਮਜੰਟਾ, ਫਰੋਜ਼ੀ, ਯੈਲੋ, ਨੇਵੀ ਬਲੂ, ਕਲਰ ਚੈੱਕ ਕਰੋ, ਇੱਕ ਤੋਂ ਇੱਕ ਰੰਗ, ਵੰਨ ਸਵੰਨੇ ਸੂਹੇ ਰੰਗ ਨੇ ਇਹ। ਰਸਟ ਕਲਰ, ਮੂੰਗੀਆ ਸ਼ੇਡ, ਰੈੱਡ ਕਲਰ। ਲੋ ਜੀ, ਰੈੱਡ ਲਈ ਹੈ ਮੈਨੂੰ ਕੋਈ ਕੱਲ ਪਰਸੋਂ ਹੀ ਮੈਸੇਜ ਆਇਆ ਕਸਟਮਰ ਦਾ, ਭਾਜੀ ਰੈੱਡ ਪੀਸ ਹੈਗਾ? ਲੋ ਜੀ, ਫਾਈਨਲੀ ਰੈੱਡ ਵੀ ਆ ਗਿਆ। ਸੋ ਕੋਈ ਵੀ ਕਲਰ ਬਾਏ ਕਰ ਲਓ, ਬੜਾ ਪਿਆਰਾ ਆਰਟੀਕਲ ਹੈ। ਵੈਡਿੰਗ ਦੇ ਲਈ ਤੁਹਾਨੂੰ ਸੂਟ ਤਾਂ ਮਿਲਣਗੇ ਹੀ ਮਿਲਣਗੇ ਆਪਣੇ ਕੋਲੋਂ, ਪਰ ਲਹਿੰਗੇ ਵੀ ਟੌਪ ਕਲਾਸ ਮਿਲਣਗੇ, ਟ੍ਰੈਂਡਿੰਗ ਲਹਿੰਗੇ। ਸੋ ਚੈੱਕ ਕਰੋ ਜੀ, ਲਹਿੰਗਾ ਰੀਸਟਾਕ ਹੋਇਆ ਹੈ। ਅਗਰ ਤੁਸੀਂ ਰਿੰਗ ਸਰਮਨੀ ਤੇ ਲਹਿੰਗਾ ਵੇਅਰ ਕਰਨਾ ਜਾਂ ਆਊਟਫਿਟ ਐਸਾ ਕੋਈ ਲੱਭ ਰਹੇ ਹੋ ਵੀ ਸਭ ਤੋਂ ਸੋਹਣਾ ਹੋਵੇ, ਜਾਂ ਤੁਸੀਂ ਵੈਡਿੰਗ ਦੇ ਲਈ ਕੋਈ ਬ੍ਰਾਈਡਲ ਕੁਝ ਡਿਫਰੈਂਟ ਦਾ ਕਲਰ ਆਊਟਫਿਟ ਪਾਣਾ ਚਾਹੁੰਦੇ ਹੋ, ਤਾਂ ਤੁਸੀਂ ਪੀਸ ਚੈੱਕ ਕਰੋ ਜੀ। ਇਹ ਪੀਸ ਬੜਾ ਲਾਜਵਾਬ ਬਣਾ ਹੋਇਆ, ਆਊਟਫਿਟ ਬੜਾ ਸ਼ਾਨਦਾਰ ਹੈ, ਲਹਿੰਗਾ ਬਹੁਤ ਸੋਹਣਾ ਬਣਿਆ ਹੋਇਆ, ਲਹਿੰਗੇ ਦਾ ਫਲੇਅਰ ਫੁੱਲ ਫਲੇਅਰ ਆ ਰਿਹਾ, ਕੇਨ ਵਗੈਰਾ ਲੱਗੀ ਹੋਈ ਹੈ ਲਹਿੰਗੇ ਤੇ। ਸੋ ਸਾਰਾ ਹੈਂਡਵਰਕ ਦਾ ਫਰੰਟ ਬੈਕ ਦਾ ਲਹਿੰਗਾ, ਪੀਚ ਗਾਜਰੀ ਦਾ ਸ਼ੇਡ ਬੜਾ ਪਿਆਰਾ ਆ ਆ ਰਹੀ ਹੈ ਇਹਦੀ ਸ਼ਰਟ। ਫਰੰਟ ਬੈਕ ਤੇ ਸ਼ਰਟ ਤੇ ਪੂਰਾ ਹੈਵੀ ਕੰਮ ਹੋਏਗਾ। ਸ਼ਰਟ ਦੇਖੋ ਕਿੰਨੀ ਪਿਆਰੀ ਬਣੀ ਹੋਈ ਹੈ, ਬਿਊਟੀਫੁਲ ਆਊਟਫਿਟ ਹੈ। ਚਾਹੇ ਤੁਸੀਂ ਰਿੰਗ ਸੈਰੇਮਨੀ ਤੇ ਵੇਅਰ ਕਰੋ, ਚਾਹੇ ਵੈਡਿੰਗ ਤੇ, ਰਿਸੈਪਸ਼ਨ ਤੇ, ਪਾਰਟੀ ਫੰਕਸ਼ਨ ਤੇ, ਜਿਵੇਂ ਮਰਜ਼ੀ ਪਾਓ। ਸੋ ਆ ਚੈੱਕ ਕਰੋ ਇਸ ਦਾ ਬੈਕ ਤੇ ਵਰਕ, ਫੁੱਲ ਹੈਵੀ ਸਲੀਵਸ ਤੇ ਕੰਮ ਹੈ। ਆ ਦੇਖੋ, ਬਾਜੂ ਤੇ ਪੂਰਾ ਹੈਵੀ ਕੰਮ ਹੈ। ਪੀਸ ਬੜਾ ਲਾਜਵਾਬ ਬਣਾਇਆ, ਆਊਟਫਿਟ ਬੜਾ ਸ਼ਾਨਦਾਰ ਹੈ, ਸਪੈਸ਼ਲ ਲਹਿੰਗਾ, ਬੜਾ ਪਿਆਰਾ ਲਹਿੰਗਾ। ਔਰ ਚੈੱਕ ਕਰੋ ਜੀ ਇਸ ਦਾ ਦੁਪੱਟਾ, ਅਲਟੀਮੇਟ ਦੁਪੱਟਾ ਬਣਾ ਜੀ, ਅਲਟੀਮੇਟ ਫੁੱਲ ਹੈਵੀ ਦੁਪੱਟਾ, ਦੁਪੱਟੇ ਦੇ ਵਰਕ ਚੈੱਕ ਕਰੋ, ਐਕਸੀਲੈਂਟ ਪੀਸ ਹੈ ਜੀ। ਸੋ ਆਪਣੀ ਸਨੈਪਚੈਟ ਆਈਡੀ ਵੀ ਫੋਲੋ ਕਰ ਲਿਓ ਜੀ, ਆਪਾਂ ਲਿੰਕ ਪਾਇਆ ਹੋਇਆ ਸਟੋਰੀ 'ਚ। ਸੋ ਆਪਾਂ ਸਨੈਪਚੈਟ ਤੇ ਵੀ ਆ ਗਏ ਹੁਣ, ਤੇ ਜਲਦੀ ਜਲਦੀ ਉੱਥੇ ਹੀ ਫੋਲੋ ਕਰੋ। ਅਗਰ ਤੁਸੀਂ ਇਸ ਨੂੰ ਬਾਏ ਕਰਨਾ, ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਆ। ਹੁਣ ਦੀਵਾਲੀ ਵੀ ਨੇੜੇ ਆਉਣ ਵਾਲੀ ਹੈ ਜੀ, ਤੇ ਆਪਣੇ ਕੋਲ ਰਾਕਟਾਂ ਆਉਣੀਆਂ ਸ਼ੁਰੂ ਹੋ ਗਈਆਂ, ਲਹਿੰਗੇ ਸੂਟ।
ਇਹ ਰਾਕਟਾ ਕਹਿੰਦਾ ਮੈਂ ਇਹਨਾਂ ਨੂੰ। ਸੋ ਇਹ ਲਹਿੰਗੇ ਸੂਟ ਉਹ ਲਹਿੰਗੇ ਨੇ ਵੀ ਕਸਟਮਰ ਕੋਲੋਂ ਆਪਸ਼ਨ ਨਹੀਂ ਹੁੰਦੀ ਸੀ ਪਹਿਲਾਂ। ਪਹਿਲਾਂ ਆਪਸ਼ਨ ਹੁੰਦੀ ਸੀ, ਸਿਰਫ ਰੈਡੀ ਕਰਵਾਉਣਾ ਪੈਂਦਾ ਸੀ ਲਹਿੰਗਾ ਆਪਣੀ ਮਨਪਸੰਦ ਦਾ। ਹੁਣ ਆਪਣੀ ਮਨਪਸੰਦ ਦਾ ਲਹਿੰਗਾ ਤੁਸੀਂ ਰੈਡੀ ਟੂ ਵੇਅਰ ਲੈ ਲਓ, ਪੀਸ ਤੁਹਾਨੂੰ ਮਿਲ ਜਾਏਗਾ। ਸੋ ਲਹਿੰਗੇ ਇਹੋ ਜਿਹੇ ਮਿਲਣਗੇ ਕਿ ਜਿਹੜੇ ਲਹਿੰਗੇ ਤੁਸੀਂ ਪੰਜਾਹ ਪੰਜਾਹ ਹਜ਼ਾਰ ਲਾ ਕੇ ਰੈਡੀ ਕਰਵਾਉਂਦੇ ਹੋ, ਉਹੀ ਲਹਿੰਗੇ ਤੁਹਾਨੂੰ ਹਾਫ ਰੇਟ 'ਤੇ ਮਿਲਣੇ ਆ। ਆਹ ਚੈੱਕ ਕਰੋ ਜੀ ਲਹਿੰਗਾ, ਲਹਿੰਗੇ ਦਾ ਫੁੱਲ ਫਲੇਅਰ ਆ ਰਿਹਾ, ਪਿਓਰ ਸ਼ਿਮਰ ਦੇ ਉੱਤੇ ਲਹਿੰਗਾ ਬਣਾ ਹੋਇਆ। ਚਾਹੇ ਤੁਸੀਂ ਰਿੰਗ ਸਰਮਨੀ ਲਈ ਲੈਣਾ, ਚਾਹੇ ਵੈਡਿੰਗ ਦੇ ਲਈ ਲੈਣਾ, ਚਾਹੇ ਬ੍ਰਾਈਡਲ ਦੇ ਲਈ ਲੈਣਾ, ਚਾਹੇ ਤੁਹਾਡੇ ਬ੍ਰਦਰ ਦੀ ਮੈਰਿਜ ਹੈ, ਚਾਹੇ ਤੁਸੀਂ ਆਪਣੇ ਦਾਜ ਵਰੀ ਵਾਸਤੇ ਕੋਈ ਆਊਟਫਿਟ ਲੈਣਾ, ਸਭ ਤੋਂ ਸੋਹਣਾ ਆਊਟਫਿਟ ਲੈ ਕੇ ਆਇਆ ਜੀ। ਪਿੰਕ ਗਾਜਰੀ ਦਾ ਸ਼ੇਡ ਬੜਾ ਸੋਹਣਾ। ਸੋ ਫਰੰਟ ਬੈਕ ਦਾ ਪ੍ਰੋਪਰ ਫਲੇਅਰ ਹੈਵੀ ਬਣਿਆ ਹੋਇਆ, ਸਾਰਾ ਹੈਂਡ ਦਾ ਕੰਮ ਹੈ, ਜ਼ਬਰਦਸਤ ਲਹਿੰਗਾ। ਔਰ ਚੈੱਕ ਕਰੋ ਇਹਦੀ shirt, Lehenga proper ready to wear ਆ ਜੀ, ਬਸ ਕੱਲੀ ਸ਼ਰਟ ਸਟਿਚ ਹੋਏਗੀ। ਸ਼ਰਟ ਦੀ ਜਿਹੜੀ ਲਾਈਨਿੰਗ ਹੈ ਉਹ ਨਾਲ ਹੀ ਹੈ। ਸ਼ਰਟ ਚੈੱਕ ਕਰੋ, ਇਹਦਾ ਸਾਈਜ਼ ਜਿੰਨਾ ਮਰਜ਼ੀ ਬਣਾ ਲਓ, ਕਿਉਂਕਿ ਸ਼ਰਟ ਅਨਸਟਿਚ ਤਾਂ ਹੈ ਕਿ ਕਈਆਂ ਨੂੰ ਸਾਈਜ਼ ਦੀ ਪ੍ਰੋਬਲਮ ਹੁੰਦੀ ਹੈ। ਸੋ ਸਾਈਜ਼ ਤੁਸੀਂ ਜਿੰਨਾ ਮਰਜ਼ੀ ਰੱਖੋ, ਜਿੰਨਾ ਮਰਜ਼ੀ ਸਟਿਚ ਕਰਾ ਲਓ। ਸੋ ਸ਼ੋਰਟ ਸ਼ਰਟ ਨਾਲ ਲਹਿੰਗਾ ਬੜਾ ਪਿਆਰਾ ਲੈ ਕੇ ਆਇਆ, ਪ੍ਰੋਪਰ ਹੈਵੀ ਕੰਮ ਕਰਿਆ ਹੋਇਆ ਸ਼ਰਟ ਤੇ। ਤੁਸੀਂ ਪੀਸ ਚੈੱਕ ਕਰੋ, ਮੈਂ ਕਹਿੰਦਾ ਇਹ ਮੂੰਹੋਂ ਬੋਲਦਾ ਲਹਿੰਗਾ, ਇਹ ਕਹਿੰਦਾ ਵੀ ਮੈਂ ਹਾਂ ਸੋਹਣਾ, ਇਹਨੂੰ ਕਿਹਾ ਜਾਂਦਾ ਖੂਬਸੂਰਤ। ਸੋ ਫਰੰਟ ਪੂਰਾ ਹੈਵੀ ਆ ਗਿਆ, ਪ੍ਰੋਪਰ ਦਬਕੇ ਦਾ ਕੰਮ ਆ ਗਿਆ, ਲਹਿੰਗਾ ਬਹੁਤ ਸ਼ਾਨਦਾਰ। ਆਹ ਚੈੱਕ ਕਰੋ ਇਹਦਾ ਦੁਪੱਟਾ, ਦੁਪੱਟਾ ਵੀ ਬੜਾ ਘੈਂਟ ਬਣਾ ਹੋਇਆ, ਕਾਰਨਰ ਦੁਪੱਟੇ ਤੇ ਤੇ ਸਾਰਾ ਹੈਂਡਵਰਕ ਦਾ ਕੰਮ। ਸੋ ਬੁਕਿੰਗ ਲਈ ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਨੇ, ਜਲਦੀ ਜਲਦੀ ਬੁਕਿੰਗ ਕਰਾਓ। ਇਹ ਆਰਟੀਕਲ ਨੂੰ ਮੈਨੇ ਅਪ੍ਰੈਲ ਦੇ ਮੰਥ ਦੇ ਵਿੱਚ ਮੈਨੇ ਲਾਂਚ ਕਰਿਆ ਸੀਗਾ ਔਰ ਅਪ੍ਰੈਲ ਤੋਂ ਲਾ ਲਓ ਤੁਸੀਂ ਹੁਣ ਸਤੰਬਰ ਚੱਲ ਰਿਹਾ, ਸਤੰਬਰ ਤੱਕ ਮੈਨੂੰ ਦੁਬਾਰਾ ਰੀਲ ਪਾਉਣ ਦਾ ਮੌਕਾ ਨਹੀਂ ਮਿਲਿਆ ਇਸ ਡਿਜ਼ਾਈਨ ਦਾ, ਖਾਸ ਕਰਕੇ ਕਿਉਂਕਿ ਇਹ ਡਿਜ਼ਾਈਨ ਰੇਟ ਦੇ ਅਕੋਰਡਿੰਗ ਇੰਨਾ ਸ਼ਾਨਦਾਰ ਆਰਟੀਕਲ ਹੈ। ਜੇ ਤੁਸੀਂ ਇਹੀ ਆਈਟਮ ਰੈਡੀ ਕਰਵਾਉਂਦੇ ਹੋ ਤਾਂ ਪੰਦਰਾਂ ਹਜ਼ਾਰ ਰੁਪਏ ਘੱਟੋ ਘੱਟ ਮੈਕਸਿਮਮ ਲੱਗੂਗਾ ਹੀ ਲੱਗੂਗਾ। ਆਪਾਂ ਦੇਣਾ ਨੌਂ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਇਹ ਆਰਟੀਕਲ, ਫੁੱਲ ਹੈਵੀ ਪੀਸ। ਮੌਕਾ ਨਹੀਂ ਮਿਲਿਆ, ਇੰਨੀ ਬੁਕਿੰਗ ਹੋਈ ਆ ਆਰਟੀਕਲ ਦੀ ਕਿ ਜਦੋਂ ਵੀ ਪੀਸ ਜਿੰਨੇ ਵੀ ਆਏ ਆ, ਜਿੰਨੇ ਵੀ ਰੀਸਟਾਕ ਹੋਏ ਆ, ਨਾਲ ਦੀ ਨਾਲ ਕੋਰੀਅਰ ਹੀ ਗਏ ਆ, ਸਾਨੂੰ ਰੀਲ ਪਾਉਣ ਦਾ ਮੌਕਾ ਨਹੀਂ ਦਿੱਤਾ ਕਸਟਮਰਾਂ ਨੇ। ਸੋ ਤੁਹਾਡਾ ਇੰਨਾ ਪਿਆਰ ਮਿਲਿਆ। ਆਹ ਚੈੱਕ ਕਰੋ ਜੀ, ਫਾਈਨਲੀ ਆਪਾਂ ਫੇਰ ਫੁੱਲ ਕੁਆਂਟੀਟੀ ਦੇ ਵਿੱਚ ਲੈ ਆਏ ਆ। ਸੋ ਪੂਰਾ ਫਰੰਟ ਹੈਵੀ, ਨੌਂ ਹਜ਼ਾਰ ਰੁਪਏ ਇਸ ਦਾ ਪ੍ਰਾਈਸ ਰਹੇਗਾ। ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਇਹ ਆਰਟੀਕਲ ਹੈ, ਪ੍ਰੋਪਰ ਸਲੀਵਸ ਤੇ ਕੰਮ ਹੈ। ਸਾਡਾ ਇੱਕੋ ਅਫੀਸ਼ੀਅਲ ਅਕਾਊਂਟ ਹੈ ਜੀ, Amritsariya Mal jain and sons, ਜਿਹਦੇ ਦੋ ਲੱਖ ਚੁਰੰਜਾ ਤਰਵੰਜਾ ਹਜ਼ਾਰ ਫੋਲੋਅਰਸ ਆ, ਇਹ ਵੱਧਦੇ ਹੀ ਰਹਿਣੇ ਆ। ਸੋ ਇਹ ਓਰੀਜਨਲ ਦੀ ਪਹਿਚਾਨ ਦੱਸ ਰਹੇ ਆ, ਫੇਕ ਪੇਜਾਂ ਵਾਲਿਆਂ ਤੋਂ ਬਚ ਕੇ ਰਹੋ, ਆਪਣਾ ਵੈਰੀਫਾਈ ਕਰਕੇ ਆਰਡਰ ਕਰਿਆ ਕਰੋ ਵੀਡੀਓ ਕਾਲ ਤੇ ਦੇਖ ਕੇ। ਪ੍ਰੋਪਰ ਪਿਓਰ ਕਰੇਪ ਦੀ ਬਾਟਮ ਤੇ ਸਾਰਾ ਹੈਂਡ ਵਰਕ, ਬੜਾ ਪਿਆਰਾ article, pure glass shimmer organza ਦਾ ਆ ਰਿਹਾ ਇਹਦਾ ਦੁਪੱਟਾ। ਦੁਪੱਟਾ ਪੂਰਾ ਫੋਰ ਸਾਈਡ, ਬੜਾ ਸ਼ਾਨਦਾਰ ਦੁਪੱਟਾ। ਪੀਸ ਆਪਣੇ ਕੋਲ ਫੁੱਲ ਕੁਆਂਟੀਟੀ 'ਚ ਆ ਗਿਆ ਇਹ। ਸੋ ਨੌਂ ਹਜ਼ਾਰ ਰੁਪਏ ਦਾ ਪ੍ਰਾਈਸ ਹੈ। ਦੋ ਨੰਬਰ ਤੇ ਤੁਸੀਂ ਆਰਡਰ ਕਰਨਾ, ਸਾਡੇ ਦੋਨੋਂ ਨੰਬਰ ਸਕਰੀਨ ਤੇ ਮੈਂਸ਼ਨ ਨੇ। ਡਿਜ਼ਾਈਨ ਦੀ ਤਾਂ ਬੜਿਆਂ ਨੇ ਕਾਪੀ ਕਰੀ ਹੈ, ਪਰ ਜੋ ਓਰੀਜਨਲ ਚੀਜ਼ ਹੈ ਉਹ ਕਾਪੀ ਤਾਂ ਕੀ ਹੋਊਗੀ, ਹਨਾ? ਓਰੀਜਨਲ ਚੀਜ਼ ਦੀ ਕੋਈ ਰੀਸ ਨਹੀਂ ਹੋ ਸਕਦੀ। ਸੋ ਚੈੱਕ ਕਰੋ ਜੀ, ਇਹ ਆਰਟੀਕਲ ਆਪਾਂ ਰੀਸਟਾਕ ਕਰਵਾਇਆ, ਤਿੰਨ ਸ਼ੇਡ ਬਣ ਕੇ ਆਏ ਆ। ਕਾਫੀ ਕਲਰ ਪਹਿਲੀ ਵਾਰ ਆਇਆ, ਇਹ ਦੋਨੋਂ ਕਲਰ ਆਪਣੇ ਕੋਲ ਪਹਿਲਾਂ ਵੀ ਆਏ ਆ, ਕਾਫੀ ਕਲਰ ਪਹਿਲੀ ਵਾਰ ਆਇਆ।
ਕਾਫੀ ਰੰਗ ਉਹ ਰੰਗ ਹੈ ਜਿਹੜਾ ਅਲੋਪ ਹੋ ਗਿਆ ਹੁਣ, ਬਹੁਤ ਰੇਅਰ ਮਿਲਦਾ, ਬਹੁਤ ਘੱਟ ਮਿਲਦਾ। ਕਸਟਮਰ ਡਿਮਾਂਡ ਪੂਰੀ ਰਹਿੰਦੀ ਹੈ, ਪਰ ਕਦੇ ਕਦੇ ਕਿਸੇ ਕਿਸੇ ਆਰਟੀਕਲ 'ਚ ਆ ਜਾਂਦਾ, ਜਿਵੇਂ ਅੱਜ ਇਸ 'ਚ ਆ ਗਿਆ। ਸੋ ਇਹ ਆਰਟੀਕਲ ਓਰੀਜਨਲ ਹੋਏਗਾ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਤੇ ਸਾਰਾ ਹੈਂਡਵਰਕ ਦਾ ਕੰਮ ਔਰ ਓਰੀਜਨਲ ਹੀ ਦੁਪੱਟਾ ਲੱਗਾ ਹੈ। ਪੋਟਲੀ ਵਾਲਾ ਡਿਜ਼ਾਈਨ ਹੈ, ਨੈਕ ਤੇ ਟੋਟਲੀ ਹੈਂਡ ਹੈਂਡ ਦਾ ਕੰਮ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖੋ, ਸ਼ਾਰਟ ਤੋਂ ਸ਼ਾਰਟ ਰੱਖ ਲਓ, ਲੌਂਗ ਤੋਂ ਲੌਂਗ ਰੱਖ ਲਓ। ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਤੇ ਫੁੱਲ ਹੈਂਡ ਦਾ ਕੰਮ ਹੈ। ਸੋ ਆ ਇਸ ਦੀ ਪੋਟਲੀ ਆਏਗੀ, ਚਾਹੇ ਤੁਸੀਂ ਇਸ ਦੇ ਵਿੱਚ ਜੋ ਮਰਜ਼ੀ ਪਾਓ, ਪੈਸੇ ਪਾਓ, ਫੋਨ ਪਾਓ, ਜੋ ਮਰਜ਼ੀ ਪਾਓ, ਐਕਸਟਰਾ ਲੈਣ ਦੀ ਲੋੜ ਨਹੀਂ। ਕੋਈ ਦੋ ਹਜ਼ਾਰ ਪੱਚੀ ਦਾ ਪਰਸ ਐਕਸਟਰਾ ਖਰੀਦਣ ਦੀ ਲੋੜ ਨਹੀਂ ਪੈਣੀ ਇਹ ਸੂਟ ਦੇ ਨਾਲ। ਆਹ ਚੈੱਕ ਕਰੋ ਹੁਣ ਇਹਦਾ ਦੁਪੱਟਾ, ਓਏ ਹੋਏ ਹੋਏ, ਦੁਪੱਟਾ ਤਾਂ ਮੈਂ ਕਹਿੰਦਾ ਜਿਹੜੀ ਓਰੀਜਨਲ ਚੀਜ਼ ਹੈ ਨਾ ਦੁਪੱਟੇ ਦੀ, ਮਤਲਬ ਕਿ ਬਿਊਟੀ ਦੱਸਦੀ ਹੈ ਵੀ ਹਾਂ ਹੈ ਗੱਲਬਾਤ। ਹੁਣ ਕਲਰ ਆਪਾਂ ਤਿੰਨ ਬਣਵਾ ਲਏ ਜੀ, ਕਾਫੀ ਸ਼ੇਡ ਆ ਗਿਆ ਤੇ ਇੱਕ ਆਏਗਾ ਔਰੇਂਜ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, rust orange colour, coffee colour ਤੇ ਨੀਚੇ ਚੈਰੀ ਕਲਰ। ਕਲਰ ਤਿੰਨੇ ਬੜੇ ਪਿਆਰੇ ਨੇ, ਕਲਰ ਤੁਸੀਂ ਕੋਈ ਵੀ ਲੈ ਲਓ। ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰੋ। ਆਰਡਰ ਲਈ ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਨੇ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਅਲਟੀਮੇਟ ਬੁਟੀਕ ਪੀਸ ਰੀਸਟਾਕ ਹੋਇਆ ਜੀ, ਗ੍ਰੇ ਰੰਗ। ਇਹ ਕਲਰ ਬੜਾ ਪਿਆਰਾ ਹੈ। ਮੇਰੇ ਕੋਲ ਪੂਰੀ ਦੁਕਾਨ ਦੇ ਵਿੱਚ ਰੰਗ ਹੈਗੇ ਤਾਂ ਨੇ, ਪਰ ਇਹੋ ਜਿਹੀ ਟੋਨ ਨਹੀਂ ਪਈ ਕੋਈ। ਰੰਗ ਬਥੇਰੇ ਨੇ ਇਦਾਂ ਦੇ, ਪਰ ਇਹ ਸੇਮ ਟੋਨ ਨਹੀਂ ਪਈ। ਸੂਟ ਬੜਾ ਪਿਆਰਾ, ਫਰੰਟ ਬੈਕ ਦੇ ਡਿਜ਼ਾਈਨ ਬਣਾ ਹੋਇਆ ਇਸਦਾ। ਆਹ ਚੈੱਕ ਕਰੋ ਪਹਿਲਾਂ ਇਹਦਾ ਫਰੰਟ, ਫਰੰਟ ਤੇ ਟੋਟਲੀ ਹੈਂਡ ਦਾ ਕੰਮ, ਲਗਜ਼ਰੀ ਐਕਸਕਲੂਸਿਵ ਆਰਟੀਕਲ ਹੈ ਜੀ ਇਹ। ਪਾਰਟੀ ਫੰਕਸ਼ਨ ਲਈ ਇੱਕ ਤੋਂ ਇੱਕ, ਵੈਡਿੰਗ ਦੇ ਲਈ, ਦਾਜ ਵਰੀ ਦੇ ਲਈ ਇੱਕ ਤੋਂ ਇੱਕ ਵੰਨ ਸਵੰਨੇ ਡਿਜ਼ਾਈਨਰ ਸੂਟ ਮੇਰੇ ਕੋਲ ਮਿਲਣਗੇ। ਆਹ ਚੈੱਕ ਕਰੋ, ਆਪਣੀ ਸਨੈਪਚੈਟ ਆਈਡੀ ਵੀ ਫੋਲੋ ਕਰ ਲਿਓ, ਆਪਾਂ ਸਟੋਰੇਜ ਲਿੰਕ ਉਹਦਾ ਪਾਇਆ ਹੋਇਆ। ਸੋ ਆਹ ਚੈੱਕ ਕਰੋ ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡ ਦਾ ਕੰਮ, ਫਰੰਟ ਪੂਰਾ ਹੈਵੀ ਆ ਗਿਆ। ਹੁਣ ਬੈਕ ਤੇ ਡਿਜ਼ਾਈਨ ਦਿਖਾਣਾ, ਬੈਕ ਤੇ ਆਹ ਚੀਜ਼ ਬਣਾਈ ਹੋਈ ਹੈ ਬੜੀ ਪਿਆਰੀ, ਬੜਾ ਸੋਹਣਾ ਡਿਜ਼ਾਈਨ ਹੈ, ਮਤਲਬ ਡਿਜ਼ਾਈਨਿੰਗ, ਕਲਰ ਕੰਬੀਨੇਸ਼ਨ, ਵਰਕ ਦਾ ਕੰਟਰਾਸਟ ਬਹੁਤ ਪਿਆਰਾ। ਦੁਪੱਟੇ ਦਾ ਕੰਬੀਨੇਸ਼ਨ ਪਹਿਲੀ ਵਾਰ ਆਇਆ ਇਦਾਂ ਦਾ ਕੰਟਰਾਸਟ, ਨਵਾਂ ਕੰਬੀਨੇਸ਼ਨ ਹੈ। ਸੋ ਬੁਕਿੰਗ ਹੋਣੀ ਹੈ ਦੋ ਨੰਬਰ ਤੇ, ਆਰਡਰ ਕਰਨਾ ਦੋ ਨੰਬਰ ਤੇ। ਸਾਡਾ ਇੱਕੋ ਅਫੀਸ਼ੀਅਲ ਅਕਾਊਂਟ ਹੈ, ਮੈਂ ਹਰ ਵਾਰੀ ਦੱਸ ਕੇ ਹਟਿਆ। ਹੁਣ ਸਨੈਪਚੈਟ ਨੂੰ ਵੀ ਫੋਲੋ ਕਰ ਲਿਓ, ਸਨੈਪਚੈਟ ਤੇ ਆਪਾਂ ਸਟੋਰੀ 'ਚ ਲਿੰਕ ਪਾਇਆ ਹੋਇਆ। ਸੋ ਬੜਾ ਪਿਆਰਾ ਆਰਟੀਕਲ। ਔਰ ਔਰਗੈਂਜ਼ਾ ਦੇ ਵਿੱਚ ਮੈਂ ਬੁਟੀਕ ਮੇਡ ਆਰਟੀਕਲ ਲੈ ਕੇ ਆਇਆ। ਰੋਮੀ ਬਰਬਰੀ ਹੈ ਕਿ ਔਰਗੈਂਜ਼ਾ ਫੈਬਰਿਕ ਨਹੀਂ ਪਤਾ ਲੱਗ ਰਿਹਾ, ਪਿਓਰ ਨਵਾਂ ਜਿਹਾ ਫੈਬਰਿਕ ਹੈ, ਬਰਬਰੀ ਤੇ ਜਿਹੜਾ ਔਰਗੈਂਜ਼ਾ ਦਾ ਕੰਬੀਨੇਸ਼ਨ ਹੈ ਫੈਬਰਿਕ ਦੇ ਵਿੱਚ। ਸੋ ਬੜਾ ਪਿਆਰਾ ਆਰਟੀਕਲ ਹੈ। ਸੋ ਡਿਜ਼ਾਈਨਿੰਗ ਚੈੱਕ ਕਰ ਲਓ, ਸੂਟ ਬੜਾ ਸ਼ਾਨਦਾਰ ਬਣਾਇਆ, ਬੁਟੀਕ ਪੀਸ ਆਏਗਾ ਜੀ ਇਹ। ਦੋ ਰੰਗ ਬਣਵਾਏ ਆ ਆਪਾਂ। ਇਹ ਆਏਗਾ ਪਿਓਰ ਦਾ ਫਰੋਜ਼ੀ ਕਲਰ, ਪੀਕੌਕ ਫਰੋਜ਼ੀ ਦਾ ਸ਼ੇਡ ਆ, ਬੜਾ ਸੋਹਣਾ ਸ਼ੇਡ ਹੈ। ਫਰੰਟ ਪੂਰਾ ਹੈਵੀ, ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ। ਅਲਟੀਮੇਟ ਪੀਸ ਹੈ ਜੀ, ਅਲਟੀਮੇਟ। ਔਰ ਚੈੱਕ ਕਰੋ ਜੀ, ਇਸ ਦਾ ਪਿਓਰ ਕਰੇਪ ਦਾ ਪਲੇਨ ਫੈਬਰਿਕ ਰਹੇਗਾ, ਬਾਟਮ ਤੇ ਕੰਮ ਨਹੀਂ ਆਏਗਾ। ਮੈਨੂੰ ਭੁਲੇਖਾ ਸੀ ਵੀ ਬਾਟਮ ਤੇ ਕੰਮ ਆਇਆ ਹੈਗਾ, ਬਾਟਮ ਤੇ ਕੰਮ ਨਹੀਂ ਹੈਗਾ। ਸੋ ਚੈੱਕ ਕਰੋ ਇਹਦਾ ਦੁਪੱਟਾ, ਦੁਪੱਟਾ ਪੂਰਾ ਫੋਰ ਸਾਈਡ ਵਿਦ ਬੂਟੀ ਵਰਕ। ਸੋ ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ। ਦੋ ਰੰਗ ਆਪਾਂ ਰੈਡੀ ਕਰਵਾਏ ਆ, ਦੋਨੋਂ ਰੰਗ ਸੋਹਣੇ ਆ, ਰਾਇਲ ਬਲੂ ਇੱਕ ਆਏਗਾ ਫਰੋਜ਼ੀ ਪਿਓਰ ਦਾ ਸ਼ੇਡ। ਬੁਟੀਕ ਪੀਸ ਹੈ, ਬੜਾ ਪਿਆਰਾ ਆਰਟੀਕਲ ਹੈ, ਅਲਟੀਮੇਟ ਕਲੈਕਸ਼ਨ ਹੈ, ਵੈਡਿੰਗ ਲਈ ਸਪੈਸ਼ਲ ਪੀਸ ਨੇ। ਸੋ ਜਲਦੀ ਤੋਂ ਜਲਦੀ ਆਰਡਰ ਕਰ ਲਓ। ਆਰਡਰ ਲਈ ਦੋ ਨੰਬਰ ਸਾਡੇ ਸਕਰੀਨ ਤੇ ਮੈਂਸ਼ਨ ਨੇ। ਸਨੈਪਚੈਟ ਦੀ ਆਈਡੀ ਵੀ ਫੋਲੋ ਕਰ ਲਿਓ, Amritsariya Mal jain। ਸੋ ਬੜਾ ਪਿਆਰਾ ਆਰਟੀਕਲ, ਰਾਣੀ ਮਜੰਟਾ ਕਲਰ ਦਾ ਟੌਪ ਸੇਲਰ ਆਰਟੀਕਲ ਹੈ ਜੀ ਮੇਰੇ ਸਟੋਰ ਦਾ ਅਵਲਾ। ਇੰਨਾ ਪਿਆਰਾ ਪੀਸ ਹੈ, ਸੂਟ ਦੀ ਮਤਲਬ ਕਿ ਜਿਹੜੀ ਲੁੱਕ ਹੈ ਇੰਨੀ ਪਿਆਰੀ ਹੈ ਨਾ, ਦੁਪੱਟਾ ਇੰਨਾ ਪਿਆਰਾ ਬਣਾ ਹੋਇਆ, ਪ੍ਰੋਪਰ ਟ੍ਰੈਡੀਸ਼ਨਲ ਸੂਟ ਹੈ ਇਹ ਪੰਜਾਬੀ। ਆਹ ਚੈੱਕ ਕਰੋ ਜੀ, ਰਾਣੀ ਮਜੰਟਾ ਕਲਰ, ਇਹ ਪੰਜਾਬੀਆਂ ਦਾ ਮੇਨ ਰੰਗ ਹੈ ਜੀ। ਪੂਰਾ ਫਰੰਟ ਪ੍ਰੋਪਰ ਹੈਵੀ ਬਾਜੂ, ਬੁਟੀਕ ਮੇਡ ਆਰਟੀਕਲ ਆ ਰਿਹਾ, ਬੜਾ ਪਿਆਰਾ ਆਰਟੀਕਲ ਹੈ। ਪਿਓਰ ਕਰੇਪ ਦੀ ਇਸ ਦੀ ਬਾਟਮ ਆਣੀ ਹੈ। ਸੋ ਪੂਰਾ ਫਰੰਟ ਹੈਵੀ ਆ ਰਿਹਾ, ਪ੍ਰੋਪਰ ਹੈਵੀ ਸਲੀਵਸ ਤੇ ਕੰਮ। ਇਹਦੀ ਸ਼ਾਨ ਇਹਦਾ ਦੁਪੱਟਾ, ਓਏ ਹੋਏ ਹੋਏ, ਕਹਿੰਦੇ ਦੁਪੱਟਾ ਸੋਹਣਾ ਹੋਵੇ ਤਾਂ ਦੁੱਗਣਾ ਤਿੱਗਣਾ ਰੋਹਬ ਪੈ ਜਾਂਦਾ ਸੂਟ ਦਾ, ਗੱਲ ਸੱਚੀ ਹੈ। ਦੁਪੱਟੇ ਨੇ ਪੂਰਾ ਰੋਹਬ ਪਾਇਆ ਹੋਇਆ ਸੂਟ ਦੇ ਉੱਤੇ, ਸਭ ਤੋਂ ਸੋਹਣਾ ਦੁਪੱਟਾ ਬਣਾ ਹੋਇਆ। ਤਿੰਨ ਪੀਸ ਮੇਰੇ ਕੋਲ ਰੀਸਟਾਕ ਹੋ ਗਿਆ ਜੀ, ਦੁਬਾਰਾ ਬੁਕਿੰਗ ਔਨ ਹੋ ਗਈ ਹੈ ਜੀ। ਜਲਦੀ ਤੋਂ ਜਲਦੀ ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰ ਲਓ, ਸਕਰੀਨ ਤੇ ਦੋ ਨੰਬਰ ਮੈਂਸ਼ਨ ਹੈ। ਪਿਛਲੇ ਵਾਰੀ ਆਹ ਵਾਲੇ ਡਿਜ਼ਾਈਨ ਦੇ ਵਿੱਚ ਜਿਹੜਾ ਮੇਰੇ ਕੋਲ ਕਨਸੈਪਟ ਬਣ ਕੇ ਆਇਆ ਸੀ, ਉਹ ਆਇਆ ਸੀਗਾ ਸ਼ਰਾਰਾ ਸੂਟ ਬਣ ਕੇ, ਉਸ ਦਾ ਪਿਓਰ ਕਰੇਪ ਦਾ, ਪਤਾ ਨਹੀਂ ਪਿਓਰ ਗਲਾਸ ਔਰਗੈਂਜ਼ਾ ਸ਼ਰਾਰਾ ਸੀਗਾ। ਸੋ ਕਸਟਮਰ ਦਾ ਮੈਨੂੰ ਮੈਸੇਜ ਆਇਆ, ਭਾਜੀ ਇਹ ਲਹਿੰਗਾ ਵੀ ਤਿਆਰ ਹੋ ਜਾਏਗਾ? ਲੋ ਜੀ, ਲਹਿੰਗਾ ਵੀ ਕੁਦਰਤੀ ਬਣ ਕੇ ਆ ਗਿਆ ਜੀ। ਇਹ ਪੀਸ ਬੜਾ ਪਿਆਰਾ ਬਣਾ ਹੋਇਆ, ਲਹਿੰਗਾ ਬੜਾ ਸੋਹਣਾ, ਰੀਜ਼ਨੇਬਲ ਪ੍ਰਾਈਸ ਵਿੱਚ, ਇਕਨੋਮਿਕਲ ਪ੍ਰਾਈਸ ਦਾ ਇਹ ਲਹਿੰਗਾ ਬਣਾ ਹੋਇਆ। ਸੋ ਗਲਾਸ ਸ਼ਿਮਰ ਔਰਗੈਂਜ਼ਾ ਫਲੇਅਰ ਚੈੱਕ ਕਰੋ, ਫੁੱਲ ਫਲੇਅਰ ਦੇ ਵਿੱਚ ਆ ਰਿਹਾ, ਸਪੈਸ਼ਲ ਫॉर ਵੈਡਿੰਗ, ਬੜਾ ਪਿਆਰਾ ਆਊਟਫਿਟ। ਸੋ ਕਲਰ ਬੜੇ ਸ਼ਾਨਦਾਰ ਆ, ਕਲਰ ਬਹੁਤ ਸੋਹਣਾ, ਯੂਨੀਕ ਜਿਹਾ ਸ਼ੇਡ ਹੈ। ਤੇ ਆਹ ਆ ਰਹੀ ਹੈ ਦੀ ਸ਼ਾਰਟ ਸ਼ਰਟ, ਸ਼ਾਰਟ ਸ਼ਰਟ ਨਾਲ ਲਹਿੰਗਾ ਲੈ ਕੇ ਆਇਆ, ਬੜਾ ਪਿਆਰਾ। ਔਰ ਆਹ ਆ ਰਹੀ ਹੈ ਦੀ ਸ਼ਰਟ, ਸ਼ਰਟ ਵੀ ਬੜੀ ਪਿਆਰੀ, ਫੁੱਲ ਹੈਵੀ, ਦਬਕੇ ਦਾ ਕੰਮ, ਹਰ ਤਰ੍ਹਾਂ ਦਾ ਮਟੀਰੀਅਲ ਹੈ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਚੌਦਾਂ ਹਜ਼ਾਰ ਨੌ ਸੌ ਰੁਪਏ, ਚੌਦਾਂ ਹਜ਼ਾਰ ਨੌ ਸੌ ਰੁਪਏ। ਲਹਿੰਗਾ ਬੜਾ ਪਿਆਰਾ ਬਣਿਆ ਹੋਇਆ, ਸੋ ਕੰਮ ਪੂਰਾ ਹੈਵੀ ਹੈ, ਗਲਾਸ ਸ਼ਿਮਰ ਔਰਗੈਂਜ਼ਾ, ਸਪੈਸ਼ਲ ਫॉर ਦਾਜ ਵਰੀ, special for bridal, special for wedding. ਸੋ ਇਹ ਪੀਸ ਉਹ ਵਾਲਾ। ਆਹ ਚੈੱਕ ਕਰੋ ਦੁਪੱਟਾ, ਦੁਪੱਟਾ ਵੀ ਬੜਾ ਪਿਆਰਾ। ਸੋ ਬੁਕਿੰਗ ਹੋਣੀ ਹੈ ਦੋ ਨੰਬਰ ਤੇ। ਲਹਿੰਗਾ ਬੜਾ ਪਿਆਰਾ ਬਣਿਆ ਹੋਇਆ, ਪੂਰਾ ਫੁੱਲ ਫਲੇਅਰ ਦੇ ਵਿੱਚ ਹੈ, ਬਹੁਤ ਸੋਹਣਾ ਆਊਟਫਿਟ ਹੈ। ਬੁਕਿੰਗ ਦੋ ਨੰਬਰ ਤੇ ਹੋਏਗੀ, ਸਕਰੀਨ ਤੇ ਦੋਨੋਂ ਨੰਬਰ ਮੈਂਸ਼ਨ ਨੇ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ। ਬੁਕਿੰਗ ਕਰਾ ਲਓ ਜਲਦੀ ਤੋਂ ਜਲਦੀ। ਪਿਓਰ ਕਰੇਪ ਦਾ ਮੋਰ ਪੰਖੀ ਕਲਰ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ, ਪ੍ਰੋਪਰ ਮੋਰ ਪੰਖੀ ਕਲਰ ਹੈ। ਇਹ ਵੀਡੀਓ ਦੇ ਵਿੱਚ ਕਲਰ ਸਹੀ ਨਹੀਂ ਆਉਂਦਾ। ਸੋ ਪ੍ਰੋਪਰ ਪੀਕੌਕ ਸ਼ੇਡ ਹੈ। ਤੁਸੀਂ ਮਾਡਲ ਦੇ ਪਾਸ ਚੈੱਕ ਕਰੋ ਪਹਿਲਾਂ। ਇਹਦੀ ਬੈਕ ਤੇ ਵੀ ਵਰਕ ਹੈ, ਹੋ ਸਕਦਾ ਇਹਦੇ ਤੇ ਵੀ ਹੋਵੇ, ਚੈੱਕ ਕਰ ਲੈਂਦੇ ਆਪਾਂ।
ਤੇਲ ਤੋਂ ਬਿਨਾਂ ਤਾਂ ਪੈਸਾ ਵੀ ਨਹੀਂ ਲੱਗਦਾ।
ਇਹ ਬੈਕ ਤੇ ਨਹੀਂ ਹੈਗਾ ਰੋਗੀ, ਫਰੰਟ ਫਰੰਟ ਤੇ ਵਰਕ ਆਏਗਾ ਜੀ ਇਸ ਦਾ। ਟੋਟਲੀ ਹੈਂਡ ਦਾ ਪੀਸ ਹੈ, ਡਿਜ਼ਾਈਨ ਸੇਮ ਰੈਡੀ ਕਰਵਾਇਆ ਫਰੰਟ ਫਰੰਟ ਤੇ, ਪ੍ਰੋਪਰ ਹੈਵੀ ਬਾਜੂ ਦੇ ਕੰਮ, ਪਿਓਰ ਕਰੇਪ ਦਾ ਪੀਕੌਕ ਮੋਰ ਪੰਖੀ ਕਲਰ ਦਾ ਆਰਟੀਕਲ ਹੈ ਇਹ। ਸੋ ਇਹਦਾ ਜਿਹੜਾ ਰੇਟ ਆਊਗਾ ਜੀ, ਉਹ ਆਊਗਾ ਬਾਰਾਂ ਹਜ਼ਾਰ ਦੋ ਸੌ ਰੁਪਏ। ਸੋ ਪਿਓਰ ਔਰਗੈਂਜ਼ਾ ਦੁਪੱਟਾ, ਦੋ ਨੰਬਰ ਤੇ ਬੁਕਿੰਗ ਹੋਣੀ ਹੈ ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ ਪਚਾਸੀ ਦੋ ਸੌ ਤਿਰਾਸੀ ਟ੍ਰਿਪਲ ਜ਼ੀਰੋ ਚੁਰਾਸੀ। ਬਾਟਮ ਤੇ ਕੰਮ ਹੈ, ਫੁੱਲ ਹੈਵੀ ਬਾਟਮ ਤੇ ਕੰਮ, ਸਲੀਵਸ ਤੇ ਕੰਮ, front heavy, full heavy, pure ਪੈਂਤੀ ਗ੍ਰਾਮ ਔਰਗੈਂਜ਼ਾ ਦਾ ਜਾਲ ਦੁਪੱਟਾ ਪਲੱਸ ਫੋਰ ਸਾਈਡ। ਸੋ ਪੀਸ ਦੀ ਬੁਕਿੰਗ ਹੋਣੀ ਹੈ ਦੋ ਨੰਬਰ ਤੇ, ਮੈਂ ਬੋਲਤੇ ਦੋਨੋਂ ਨੰਬਰ। ਡਿਜ਼ਾਈਨਰ ਦੁਪੱਟੇ ਵਾਲਾ ਆਰਟੀਕਲ ਰੀਸਟਾਕ ਹੋ ਗਿਆ ਜੀ। ਸੋ ਬੜਾ ਪਿਆਰਾ ਆਰਟੀਕਲ, ਜਿਹਦਾ ਪਾਕਿਸਤਾਨੀ ਸਟਾਈਲ ਦੁਪੱਟਾ ਬਣਾ ਹੋਇਆ ਸੀਗਾ। ਸੋ ਪੀਸ ਬੜਾ ਪਿਆਰਾ ਹੈ। ਆਪਾਂ ਯੈਲੋ ਰੰਗ ਹੀ ਓਪਨ ਕਰਦੇ ਹਾਂ, ਮੇਰੇ ਕੋਲ ਯੈਲੋ ਦੀ ਡਿਮਾਂਡ ਸਭ ਤੋਂ ਜ਼ਿਆਦਾ ਆਈ ਹੈ। ਆ ਲਓ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਬਿਊਟੀਫੁਲ ਆਰਟੀਕਲ, ਪੂਰਾ ਫਰੰਟ ਪ੍ਰੋਪਰ ਹੈਵੀ ਬਾਜੂ ਤੇ ਕੰਮ, ਘੇਰਾ ਬਹੁਤ ਸੋਹਣਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਤੇ ਹੈਂਡ ਵਰਕ ਆਏਗਾ। ਸੋ ਪੀਸ ਬੜਾ ਪਿਆਰਾ, ਇਹਦਾ ਦੁਪੱਟਾ ਬੜਾ ਸ਼ਾਨਦਾਰ ਹੈ। ਓਏ ਹੋਏ ਹੋਏ, ਦੁਪੱਟੇ ਨੇ ਤਾਂ ਮੈਂ ਕਹਿੰਦਾ ਰੂਹ ਖੁਸ਼ ਕਰੀ ਪਈ ਆ ਪੂਰੀ। ਦੁਪੱਟਾ ਬੜਾ ਪਿਆਰਾ ਬਣਾਇਆ, ਪੂਰਾ ਹੈਵੀ ਦੁਪੱਟਾ। ਰੰਗ ਤੁਹਾਨੂੰ ਤਿੰਨ ਮਿਲਣਗੇ, ਰਾਇਲ ਬਲੂ ਕਲਰ ਮਿਲੂਗਾ, ਰਸਟ ਮਿਲੂਗਾ, ਯੈਲੋ ਮਿਲੇਗਾ। ਸੋ ਕਲਰ ਬੜੇ ਪਿਆਰੇ ਨੇ ਤਿੰਨੇ। ਆ ਆ ਗਿਆ ਰਾਇਲ ਬਲੂ ਸ਼ੇਡ ਤੇ ਆ ਆਏਗਾ ਰਸਟ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਬੜਾ ਪਿਆਰਾ ਆਰਟੀਕਲ ਹੈ। Beautiful luxury boutique style wedding ਲਈ ਸਪੈਸ਼ਲ ਸੂਟ ਆ, ਜਲਦੀ ਜਲਦੀ ਬਾਏ ਕਰ ਲਓ ਜੀ। ਵੈਡਿੰਗ ਦੇ ਲਈ ਸੂਟ ਲੱਭ ਰਹੇ ਹੋ ਤਾਂ ਮੇਰੇ ਪੇਜ ਤੇ ਆ ਗਏ ਤੁਸੀਂ, ਕਿਤੇ ਹੋਰ ਜਾਣਾ ਨਹੀਂ। ਫੋਲੋ ਜ਼ਰੂਰ ਕਰ ਲਿਓ ਪੇਜ ਨੂੰ। ਸਨੈਪਚੈਟ ਤੇ ਵੀ ਹੈਗੇ ਆ ਆਪਾਂ, YouTube ਤੇ ਵੀ ਹੈਗੇ ਆ, Facebook ਤੇ ਵੀ ਹੈਗੇ ਆ, Insta ਤੇ ਵੀ ਹੈਗੇ ਆ। ਆਪਣੇ ਸੋਸ਼ਲ ਮੀਡੀਆ ਤੇ ਚਾਰੇ ਸਾਈਡਾਂ ਚੱਲ ਰਹੀਆਂ ਨੇ। ਸੋ ਚਾਰੇ ਸਾਈਡਾਂ ਨੂੰ ਫੋਲੋ ਕਰਕੇ ਰੱਖੋ, ਕਿਉਂਕਿ ਚਾਰੇ ਸਾਈਡਾਂ ਦੇ ਚਾਰੇ ਸਾਈਡਾਂ ਤੇ ਜਿਹੜੀਆਂ ਵੀਡੀਓਜ਼ ਪੈਂਦੀਆਂ ਨੇ, ਉਹ ਡਿਫਰੈਂਟ ਹੀ ਪੈਣਗੀਆਂ। ਆਹ ਚੈੱਕ ਕਰੋ ਜੀ ਆਰਟੀਕਲ, ਜ਼ਬਰਦਸਤ ਪੀਸ ਜੀ, ਜ਼ਬਰਦਸਤ ਆਰਟੀਕਲ ਹੈ ਇਹ। ਇਹ ਫੈਬਰਿਕ ਨਵਾਂ ਲਾਂਚ ਹੋਇਆ, ਬਰਬਰੀ, ਮਤਲਬ ਕਿ ਬਰਬਰੀ ਨਹੀਂ ਹੈਗੀ, ਹੈ ਔਰਗੈਂਜ਼ਾ ਟਾਈਪ ਫੈਬਰਿਕ ਹੈ, ਥੋੜਾ ਕੰਬੀਨੇਸ਼ਨ ਹਲਕਾ ਹਲਕਾ ਬਰਬਰੀ ਦਾ ਕਰਿਆ ਹੋਇਆ। ਸੋ ਪੀਸ ਬੜਾ ਪਿਆਰਾ ਬੁਟੀਕ ਪੀਸ ਲੈ ਕੇ ਆਇਆ, ਗੁਲਾਨਾਰੀ ਦਾ ਕਲਰ ਹੈ, ਗਾਜ਼ਰੀ ਟਾਈਪ ਦਾ ਸ਼ੇਡ ਆ, ਪ੍ਰੋਪਰ ਹੈਵੀ ਕੰਮ ਹੈ। ਸੋ ਪੀਸ ਬੜਾ ਪਿਆਰਾ, ਦੁਪੱਟਾ ਪੂਰਾ ਹੈਵੀ, ਫੋਰ ਸਾਈਡ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ ਅਠਾਨਵੇਂ ਸੌ ਪੰਜਾਹ, ਅਠਾਨਵੇਂ ਸੌ ਪੰਜਾਹ ਰੁਪਏ। ਫੁੱਲ ਵੈਡਿੰਗ ਲਈ ਸਪੈਸ਼ਲ ਬੁਟੀਕ ਪੀਸ ਲੈ ਕੇ ਆਇਆ, ਬੜਾ ਪਿਆਰਾ ਆਰਟੀਕਲ। ਰੰਗ ਤਿੰਨ ਬਣਵਾਏ ਆਪਾਂ, ਰਾਇਲ ਬਲੂ, ਗੁਲਾਨਾਰੀ, ਬੜੇ ਪਿਆਰੇ ਸ਼ੇਡ ਨੇ, ਪਿਓਰ ਦੇ ਫੈਬਰਿਕ ਨੇ, ਸਾਰੇ ਹੈਂਡ ਦੇ ਕੰਮ ਨੇ ਇਹ। ਆਹ ਚੈੱਕ ਕਰੋ, ਰਾਇਲ ਬਲੂ ਸ਼ੇਡ ਆ ਗਿਆ, ਬੜਾ ਪਿਆਰਾ ਕਲਰ ਹੈ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਇੱਕ ਆਏਗਾ ਜੀ ਪੀਕੌਕ ਕਲਰ, ਇੱਕ ਆਏਗਾ ਪੀਕੌਕ ਸ਼ੇਡ, ਮੋਰ ਪੰਖੀ ਕਲਰ, ਪ੍ਰੋਪਰ ਰਾਮਾ ਗ੍ਰੀਨ ਮੋਰ ਪੰਖੀ ਦਾ ਸ਼ੇਡ ਹੈ। ਕਈ ਵਾਰੀ ਕਲਰ ਦੀ ਬਿਊਟੀ ਚੇਂਜ ਹੋ ਜਾਂਦੀ ਹੈ ਵੀਡੀਓ ਦੇ ਵਿੱਚ। ਸੋ ਕਲਰ ਬੜਾ ਨਾਈਸ ਹੈ। ਤੁਸੀਂ ਕੰਮ ਦੇਖੋ ਕਿੰਨਾ ਸੋਹਣਾ, ਪੈਚ ਵਰਕ ਦਾ ਕੰਮ ਕਿੰਨਾ ਪਿਆਰਾ ਲੱਗ ਰਿਹਾ, ਇਹਦਾ ਕੰਬੀਨੇਸ਼ਨ ਦੇਖੋ ਵਰਕ ਦਾ। ਸੋ ਅਠਾਨਵੇਂ ਸੌ ਪੰਜਾਹ ਰੁਪਏ ਦਾ ਪ੍ਰਾਈਸ, ਸਕਰੀਨ ਤੇ ਦੋ ਨੰਬਰ ਮੈਂਸ਼ਨ ਹੈ। ਤੇ ਕਸਟਮਰ ਸਾਨੂੰ ਡੇਲੀ Dm ਕਰਦੇ ਨੇ, ਭਾਜੀ ਸਾਨੂੰ ਨਾਰਮਲ ਰੇਂਜ ਦੇ ਵਿੱਚ ਲਹਿੰਗਾ ਚਾਹੀਦਾ, ਨਾਰਮਲ ਰੇਂਜ ਦੇ ਵਿੱਚ ਲਹਿੰਗਾ ਸੂਟ ਚਾਹੀਦਾ, ਸਭ ਤੋਂ ਸੋਹਣਾ ਹੋਵੇ, ਪੂਰਾ ਹੈਵੀ ਵੀ ਹੋਵੇ, ਸੋਹਣਾ ਵੀ ਹੋਵੇ ਔਰ ਰੇਂਜ ਵੀ ਠੀਕ ਹੋਵੇ। ਲੋ ਜੀ, ਤਿੰਨ ਰੰਗ ਆਏ ਆ ਪੇਸਟਲ ਚਾਰਟ ਤੇ ਤਿੰਨ ਆਏ ਆ ਬ੍ਰਾਈਟ ਕਲਰ। ਸੋ ਇੰਨਾ ਪਿਆਰਾ ਆਰਟੀਕਲ, ਲਹਿੰਗਾ ਬੜਾ ਸ਼ਾਨਦਾਰ ਹੈ, ਆਊਟਫਿਟ ਬਹੁਤ ਸੋਹਣਾ। ਜਿਨ੍ਹਾਂ ਨੂੰ ਲਹਿੰਗਾ ਨਾਰਮਲ ਰੇਂਜ ਦੇ ਵਿੱਚ ਚਾਹੀਦਾ ਤਾਂ one of the best lehenga ਲੈ ਕੇ ਆਇਆ ਤੁਹਾਡੇ ਵਾਸਤੇ। ਰੇਂਜ ਆਏਗੀ ਬਾਰਾਂ ਹਜ਼ਾਰ ਪੰਜ ਸੌ ਰੁਪਏ ਤੇ ਸ਼ਿਪਿੰਗ ਇਹਦੀ ਬਿਲਕੁਲ ਫ੍ਰੀ ਮਿਲਣੀ ਆ ਤੁਹਾਨੂੰ। ਬਾਰਾਂ ਹਜ਼ਾਰ ਪੰਜ ਸੌ ਰੁਪਏ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਮਿਲੇਗੀ। ਆ ਚੈੱਕ ਕਰੋ ਲਹਿੰਗਾ,
ਇੰਡੀਆ।
ਪੂਰੇ ਪੰਜਾਬ 'ਚ, ਪੂਰੇ ਇੰਡੀਆ ਦੇ ਵਿੱਚ ਸ਼ਿਪਿੰਗ ਇਹਦੀ ਫ੍ਰੀ ਰਹੇਗੀ। ਲਹਿੰਗਾ ਫੁੱਲ ਫਲੇਅਰ ਦੇ ਵਿੱਚ ਆਏਗਾ, ਫਰੰਟ ਬੈਕ ਤੇ ਪੂਰਾ ਹੈਵੀ ਕੰਮ ਹੈ ਲਹਿੰਗੇ ਤੇ। ਅਗਰ ਹੋਰ ਹੈਵੀ ਬਣਾਉਣਾ, ਇਹਦੇ ਨੀਚੇ ਕੇਨ ਲਵਾ ਲਿਓ, ਜ਼ਬਰਦਸਤ ਬਣ ਜਾਏਗਾ ਹੋਰ। ਔਰ ਚੈੱਕ ਕਰੋ ਇਹਦੀ ਪੂਰੀ heavy shirt, full heavy shirt ਆ ਰਹੀ ਹੈ। ਲਹਿੰਗਾ ਬੜਾ ਸ਼ਾਨਦਾਰ ਬਣਿਆ ਹੋਇਆ ਆ। ਇਹਦੀ ਸ਼ਰਟ ਆ ਰਹੀ ਹੈ, ਗਲਾਸ ਸ਼ਿਮਰ ਔਰਗੈਂਜ਼ਾ ਤੇ ਲਹਿੰਗਾ, ਗਲਾਸ ਸ਼ਿਮਰ ਔਰਗੈਂਜ਼ਾ ਦੀ ਸ਼ਰਟ ਹੈ। ਸੋ ਪੂਰਾ ਫਰੰਟ ਹੈਵੀ, ਪ੍ਰੋਪਰ ਹੈਵੀ ਬਾਜੂ ਦੇ ਕੰਮ। ਔਰ ਆ ਆ ਰਿਹਾ ਇਹਦਾ ਦੁਪੱਟਾ ਪੂਰਾ ਹੈਵੀ, ਆ ਦੁਪੱਟਾ ਅਲਟੀਮੇਟ ਪੀਸ ਹੈ ਜੀ। ਕਲਰ ਚੈੱਕ ਕਰ ਲਓ, ਇੱਕ ਆ ਰਿਹਾ ਜਿਸ ਦੇ ਵਿੱਚ ਆ ਵਾਲਾ ਪੀਕੌਕ ਕਲਰ, ਰਾਮਾ ਗ੍ਰੀਨ, ਇੱਕ ਆਏਗਾ ਬੋਟਲ ਗ੍ਰੀਨ ਸ਼ੇਡ ਤੇ ਬਾਕੀ ਆਣਗੇ ਪੇਸਟਲ ਕਲਰ। ਆ ਦੇਖੋ, ਚੀਕੂ ਕਲਰ ਆਊਗਾ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਆਏਗਾ ਸੀ ਗ੍ਰੀਨ ਸ਼ੇਡ, ਇੱਕ ਆਏਗਾ ਜੀ ਪੀਚ ਪਿੰਕ ਜਿਹਾ ਕਲਰ, ਬੜਾ ਪਿਆਰਾ ਸ਼ੇਡ ਹੈ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਬੜਾ ਪਿਆਰਾ ਆਊਟਫਿਟ ਹੈ। ਬੁਕਿੰਗ ਹੋਣੀ ਹੈ ਦੋ ਨੰਬਰ ਤੇ, ਦੋਨੋਂ ਨੰਬਰ ਸਕਰੀਨ ਤੇ ਮੈਂਸ਼ਨ ਕਰਦੇ ਹਾਂ। ਔਰ ਔਰਗੈਂਜ਼ਾ ਦਾ ਬੁਟੀਕ ਮੇਡ ਆਰਟੀਕਲ ਜੀ। ਸੋ ਰੀਸਟਾਕ ਹੋ ਗਿਆ ਡਿਜ਼ਾਈਨ। ਸੋ ਡੇਲੀ ਕਸਟਮਰ ਦੇ ਮੈਸੇਜ ਡੇਲੀ ਉਹ ਆਉਂਦੇ ਹੀ ਆਉਂਦੇ ਸੀ, ਭਾਜੀ ਸੂਟ ਆਇਆ, ਸੂਟ ਰੀਸਟਾਕ ਹੋਇਆ। ਲੋ ਜੀ, ਫਾਈਨਲੀ ਆ ਵੀ ਪੀਸ ਆਪਾਂ ਰੀਸਟਾਕ ਕਰਾ ਲਿਆ। ਸੋ ਆਰਡਰ ਨੰਬਰ ਮੈਂ ਵੀਡੀਓ ਦੇ ਵਿੱਚ ਹੁਣ ਬੋਲਿਆ ਕਰਾਂਗਾ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ ਪਚਾਸੀ ਦੋ ਸੌ ਤਿਰਾਸੀ ਟ੍ਰਿਪਲ ਜ਼ੀਰੋ ਚੁਰਾਸੀ, ਆਹੀ ਸਾਡੇ ਦੋ ਨੰਬਰ ਨੇ। ਹੁਣ ਆਰਟੀਕਲ ਤੇ ਨਿਗਾਹ ਮਾਰ ਲਓ, ਸਾਡੇ ਸਕਰੀਨ ਤੇ ਵੀ ਦੋ ਨੰਬਰ ਮੈਂਸ਼ਨ ਹੁੰਦੇ ਆ ਹੀ। ਪਿਓਰ ਔਰਗੈਂਜ਼ਾ ਦਾ ਲਾਜਵਾਬ ਪੀਸ ਜੀ, ਸਾਰਾ ਸਾਰਾ ਹੈਂਡਵਰਕ, ਕਲਰ ਬਹੁਤ ਸੋਹਣਾ, ਪਿੰਕ ਓਨੀਅਨ ਗਾਜਰੀ ਟਾਈਪ ਨਵਾਂ ਜਿਹਾ ਸ਼ੇਡ ਹੈ। ਕਲਰ ਬਹੁਤ ਸੋਹਣਾ, ਕਲਰ ਦੀ ਟੋਨ ਬਹੁਤ ਪਿਆਰੀ ਹੈ। ਸਾਰਾ handwork, boutique piece, proper bottom ਤੇ ਕੰਮ, ਬਾਟਮ ਦੇ ਡਿਜ਼ਾਈਨਰ ਬਾਟਮ ਤੇ ਕੰਮ ਕਰਿਆ, ਦੇਖੋ ਇਹ ਡਿਜ਼ਾਈਨਰ ਵਰਕ ਹੈ ਸਾਰਾ। ਸੋ ਆ ਆ ਰਿਹਾ ਵਿਸਕੋਸ ਔਰਗੈਂਜ਼ਾ ਦੁਪੱਟਾ, ਦੁਪੱਟਾ ਲਾਈਟ ਵੇਟ ਆਣਾ। ਦਸ ਹਜ਼ਾਰ ਪੰਜ ਸੌ ਰੁਪਏ ਦਾ ਪ੍ਰਾਈਸ ਆਏਗਾ। ਬੁਟੀਕ ਪੀਸ, ਸਾਰਾ ਹੈਂਡ ਦਾ ਕੰਮ, ਲਖਨਊ ਦਾ ਆਰਟੀਕਲ ਹੈ। ਸੋ ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ, ਜਿਹੜੇ ਮੈਂ ਬੋਲ ਚੁੱਕਿਆ ਤੇ ਸਕਰੀਨ ਤੇ ਵੀ ਮੈਂਸ਼ਨ ਨੇ। ਪਿਓਰ ਖਾਦੀ ਸਿਲਕ ਦਾ ਸਭ ਤੋਂ ਸੋਹਣਾ ਆਰਟੀਕਲ ਰੀਸਟਾਕ ਹੋਇਆ ਜੀ। ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਪਿਆਰੇ ਆ। ਪ੍ਰਾਈਸ ਆ ਰਿਹਾ ਜੀ, ਪ੍ਰਾਈਸ ਮੈਂ ਦੱਸੂਗਾ ਵੀਡੀਓ ਦੇ ਵਿੱਚ। ਮੇਰੀ ਇੱਕ ਰਿਕੁਐਸਟ ਹੈ, ਸਾਡਾ ਇੱਕੋ ਅਫੀਸ਼ੀਅਲ ਅਕਾਊਂਟ ਹੈ ਜਿਹਦੇ ਦੋ ਲੱਖ ਚੁਰੰਜਾ ਹਜ਼ਾਰ ਫੋਲੋਅਰਸ ਆ, ਉਹ ਵੱਧਦੇ ਹੀ ਰਹਿਣੇ ਆ। ਅਸੀਂ ਦੋ ਨੰਬਰ ਆਪਣੇ ਸਕਰੀਨ ਤੇ ਮੈਂਸ਼ਨ ਕਰਦੇ ਹੁੰਦੇ ਆ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ ਪਚਾਸੀ ਦੋ ਸੌ ਤਿਰਾਸੀ ਟ੍ਰਿਪਲ ਜ਼ੀਰੋ ਚੁਰਾਸੀ। ਆਰਡਰ ਕਰਨ ਵਕਤ ਆਪਣਾ ਵੀਡੀਓ ਕਾਲ ਤੇ ਵੈਰੀਫਾਈ ਕਰ ਲਿਆ ਕਰੋ, ਚਾਹੇ ਕਿਸੇ ਤੋਂ ਵੀ ਆਰਡਰ ਕਰਦੇ ਹੋ। ਸੋ ਚੈੱਕ ਕਰੋ ਜੀ ਆਰਟੀਕਲ ਹੁਣ। ਸੋ ਇਹਦਾ ਪ੍ਰਾਈਸ ਆ ਰਿਹਾ ਦਸ ਹਜ਼ਾਰ ਰੁਪਏ ਦਾ ਰੇਟ ਆ ਰਿਹਾ। ਸੋ ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ। ਆਹ ਚੈੱਕ ਕਰੋ, ਦੋਨੋਂ ਨੰਬਰ ਸਾਡੇ ਸਕਰੀਨ ਤੇ ਮੈਂਸ਼ਨ ਆ, ਬਾਇਓ ਚ ਦਿੱਤੇ ਹੋਏ ਆ। ਸੋ ਆਰਟੀਕਲ ਬੜਾ ਪਿਆਰਾ, ਪਿਓਰ ਖਾਦੀ ਸਿਲਕ ਦਾ ਬਿਊਟੀਫੁਲ ਬੁਟੀਕ ਸਟਾਈਲ ਦਾ ਆਰਟੀਕਲ, ਅਚਕਨ ਸਟਾਈਲ ਦੇ ਵਿੱਚ, ਸਾਰਾ ਹੈਂਡ ਦਾ ਕੰਮ, ਦਬਕੇ ਦਾ ਕੰਮ, ਪਰਲ ਦਾ ਕੰਮ, ਹਰ ਤਰ੍ਹਾਂ ਦਾ ਮਟੀਰੀਅਲ ਆ, ਸਾਰਾ ਪੈਚ ਵਰਕ, ਪ੍ਰੋਪਰ ਸਲੀਵਸ ਤੇ ਕੰਮ। ਦੇਖੀ ਰੋਮੀ, ਬਾਟਮ ਤੇ ਕੰਮ ਹੈਗਾ ਇਸਦਾ। ਸੋ ਪਿਓਰ ਔਰਗੈਂਜ਼ਾ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ four side work. So all over suit ਆ ਰਿਹਾ ਜੀ। ਸੋ ਦੁਪੱਟੇ ਤੇ ਸਾਰਾ ਫੋਰ ਸਾਈਡ ਵਰਕ, ਚਾਰ ਰੰਗ ਲੈ ਕੇ ਆਇਆ, ਨਵੇਂ ਇੰਗਲਿਸ਼ ਕਲਰ ਨੇ। ਆਹ ਚੈੱਕ ਕਰੋ ਸੈਕਿੰਡ ਸ਼ੇਡ, ਇਹ ਆ ਰਿਹਾ ਜੀ ਨਵਾਂ ਜਿਹਾ ਗ੍ਰੀਨ ਸ਼ੇਡ।
ਪੋਇਜ਼ਲ ਗ੍ਰੀਨ ਕਲਰ ਆ ਗਿਆ ਜੀ। ਇੱਕ ਆਏਗਾ ਜੀ ਆਹ ਵਾਲਾ ਓਨੀਅਨ ਜਿਹਾ ਸ਼ੇਡ। ਚਾਰ ਰੰਗ ਨੇ, ਚਾਰੇ ਰੰਗ ਬੜੇ ਪਿਆਰੇ ਨੇ, ਡਿਫਰੈਂਟ ਸ਼ੇਡ ਨੇ। ਇੱਕ ਆਏਗਾ ਜੀ ਆ ਨਵਾਂ ਜਿਹਾ ਰੰਗ ਹੈ ਜੀ, ਯੂਨੀਕ ਜਿਹਾ ਸ਼ੇਡ ਹੈ। ਮਤਲਬ ਇਹ ਰੰਗ ਦਾ ਨਾਮ ਹੀ ਨਹੀਂ ਪਤਾ ਕੀ ਹੈ, ਇਹ ਰੰਗ ਹੀ ਇਹੋ ਜਿਹਾ ਡਿਫਰੈਂਟ ਜਿਹਾ ਕਲਰ ਹੈ। ਸੋ ਲਓ ਜੀ, ਰੰਗ ਚੈੱਕ ਕਰ ਲਓ। ਦਸ ਹਜ਼ਾਰ ਰੁਪਏ ਦਾ ਪ੍ਰਾਈਸ ਹੈ। ਸਕਰੀਨ ਤੇ ਦੋਨੋਂ ਨੰਬਰ ਸਾਡੇ ਮੈਂਸ਼ਨ। ਗਲਾਸ ਸ਼ਿਮਰ ਔਰਗੈਂਜ਼ਾ ਦਾ ਡਿਜੀਟਲ ਦੁਪੱਟੇ ਵਾਲਾ ਆਰਟੀਕਲ ਜੀ, ਦੋ ਸ਼ੇਡ ਆਏ ਆ। ਸੋ ਅੱਜ ਹੀ ਬੁਕਿੰਗ ਕਰਾ ਲਿਓ, ਬਾਅਦ ਚ ਮੈਂ ਪ੍ਰੀ ਬੁਕਿੰਗ ਨਹੀਂ ਕਰਾਂਗਾ ਇਹ ਆਰਟੀਕਲ ਦੀ, ਕਿਉਂਕਿ ਕਈ ਵਾਰੀ ਮਹੀਨਾ ਵੀ ਲੱਗ ਜਾਂਦਾ, ਸਵਾ ਮਹੀਨਾ ਵੀ ਲੱਗ ਜਾਂਦਾ। ਸੋ ਕਸਟਮਰ ਕਈ ਵਾਰੀ ਫਿਰ ਜਲਦਬਾਜ਼ੀ ਕਰਨ ਲੱਗਦਾ, ਇਸ ਕਰਕੇ ਪੀਸ ਫਿਰ ਮਿਲਦਾ ਨਹੀਂ ਪਿੱਛੋਂ। ਜਿਨ੍ਹਾਂ ਨੂੰ ਟਾਈਮ ਹੈਗਾ ਵੀ ਜਿਹੜੇ ਮਹੀਨੇ ਦੀ ਵੇਟ ਕਰ ਸਕਦੇ ਆ, ਉਹ ਬਾਅਦ ਚ ਪ੍ਰੀ ਬੁਕਿੰਗ ਆਪਣੀ ਕਰਾ ਲੈਣ, ਪ੍ਰੀ ਬੁਕਿੰਗ ਦਾ ਦੇ ਦਾਂਗੇ। ਇੱਕ ਮੰਥ ਦੀ ਵੇਟਿੰਗ ਚੱਲੇਗੀ ਫਿਰ। ਸੋ ਆਰਟੀਕਲ ਬੜਾ ਪਿਆਰਾ, ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਇਕੱਤਰ ਸੌ, ਇਕਹੱਤਰ ਸੌ ਰੁਪਏ, ਇਕਹੱਤਰ ਸੌ ਰੁਪਏ ਇਸ ਦਾ ਪ੍ਰਾਈਸ ਆ ਰਿਹਾ। ਡਿਜ਼ਾਈਨਰ ਸਾਰਾ ਹੈਂਡਵਰਕ ਦਾ ਪੀਸ ਹੈ, ਗਲਾਸ ਸ਼ਿਮਰ ਔਰਗੈਂਜ਼ਾ, ਬਾਜੂ ਤੇ ਪ੍ਰੋਪਰ ਕੰਮ, ਪਿਓਰ ਕਰੇਪ ਦੀ ਬਾਟਮ, ਨੈਕ ਤੇ ਸਾਰਾ ਹੈਂਡਵਰਕ, ਦੁਪੱਟਾ ਡਿਜ਼ਾਈਨਰ। ਸੋ ਦੋ ਰੰਗ ਮਿਲਨੇ ਆ, ਦੋਨੋਂ ਰੰਗ ਸੋਹਣੇ ਆ। ਰੰਗ ਤੁਸੀਂ ਕੋਈ ਵੀ ਬਾਏ ਕਰ ਲਓ, ਬੁਕਿੰਗ ਹੋਣੀ ਆ ਦੋ ਨੰਬਰ ਤੇ, ਸਕਰੀਨ ਤੇ ਸਾਡੇ ਦੋਨੋਂ ਨੰਬਰ ਮੈਂਸ਼ਨ ਨੇ। ਮੈਂ ਇੱਕ ਗੱਲ ਦਾ ਇਹ ਧਿਆਨ ਰੱਖਿਓ ਕਿ ਸਾਡੇ ਨਾਮ ਦੇ ਫੇਕ ਪੇਜ ਵੀ ਬਣੇ ਹੋਏ ਨੇ। ਆਪਣਾ ਵੀਡੀਓ ਕਾਲ ਤੇ ਵੈਰੀਫਾਈ ਕਰਕੇ ਆਰਡਰ ਕਰਿਆ ਕਰੋ, ਇਦਾਂ ਨਾ ਕਰਿਆ ਕਰੋ। ਚਾਹੇ ਤੁਸੀਂ ਸਾਡੇ ਤੋਂ ਰੂਟੀਨ 'ਚ ਆਰਡਰ ਕਰਦੇ ਹੋ, ਜਿਹੜੇ ਰੈਗੂਲਰ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਹਨਾ, ਸਾਡੇ ਦੋ ਲੱਖ ਕੁਝ ਫੋਲੋਅਰਸ ਨੇ, ਤੇ ਆਪਣਾ ਵੀਡੀਓ ਕਾਲ ਤੇ ਵੈਰੀਫਾਈ ਕਰਕੇ ਆਰਡਰ ਕਰਿਆ ਕਰੋ। ਸੋ ਫੇਕ ਪੇਜ ਬਣੇ ਹੋਏ ਆ, ਧਿਆਨ ਰੱਖਿਆ ਕਰੋ ਇਸ ਚੀਜ਼ ਦਾ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਸਪੈਸ਼ਲ ਬਲੈਕ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ, ਟੋਟਲੀ ਹੈਂਡ ਵਰਕ ਦਾ ਪੀਸ, ਬਲੈਕ ਸੂਟ, ਲਾਜਵਾਬ ਆਰਟੀਕਲ ਹੈ ਜੀ।
ਜੀ ਪਾ ਲਓ।
ਤੁਸੀਂ ਪੀਸ ਚੈੱਕ ਕਰੋ, ਲਾਈਨਿੰਗ ਦਾ ਕੱਪੜਾ ਨਾਲ ਮਿਲੇਗਾ। ਜਿਹੜਾ ਇਸ ਦਾ ਰੇਟ ਰਹੇਗਾ, ਉਹ ਰਹੇਗਾ ਬਾਰਾਂ ਹਜ਼ਾਰ ਪੰਜ ਸੌ ਰੁਪਏ। ਸੋ ਜੈਡ ਬਲੈਕ ਸ਼ੇਡ ਆ ਰਿਹਾ, ਟੋਟਲੀ ਹੈਂਡ ਵਰਕ ਦਾ ਪੀਸ ਹੈ, ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ, ਲਾਈਨਿੰਗ ਦਾ ਕੱਪੜਾ ਪਿਓਰ ਕਰੇਪ ਦਾ ਨਾਲ ਹੈ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਰੂਮੀ, ਥੋੜਾ ਜਿਹਾ ਨਾ ਲਾਈਟਿੰਗ ਕਰਕੇ ਕਰੀ, ਪ੍ਰੋਪਰ ਜੈਡ ਬਲੈਕ ਆਵੇ ਆ ਰਿਹਾ। ਸੋ ਬੜਾ ਪਿਆਰਾ ਆਰਟੀਕਲ ਹੈ ਜੀ। ਸੋ ਕੰਮ ਬਹੁਤ ਸੋਹਣਾ, ਸਾਰਾ ਹੈਂਡ ਦਾ ਕੰਮ ਹੈ। ਬਾਰਾਂ ਹਜ਼ਾਰ ਪੰਜ ਸੌ ਰੁਪਏ ਰੇਟ ਹੈ, ਬੁਕਿੰਗ ਹੋਣੀ ਹੈ ਦੋ ਨੰਬਰ ਤੇ, ਸਕਰੀਨ ਤੇ ਮੈਂਸ਼ਨ ਨੇ। ਚਾਹੇ ਸ਼ਰਾਰਾ, ਗਰਾਰਾ, ਜੋ ਮਰਜ਼ੀ ਬਣਾ ਲਓ ਇਹਦੇ ਨਾਲ।